The honourable member for Calgary Falconridge.
Speaker, I rise to introduce to you and through you to all members of the Assembly Harbhej Singh Sidhu, a vlogger from Punjab who is visiting us in Alberta legislature today. He has been creating content focusing on heritage, history in the Punjabi language. I ask Harbhej to rise and receive the warm welcome of the Assembly.
The honourable member for Grande Prairie.
ਅੱਜ ਤੁਸੀਂ ਸੁਣ ਹੀ ਲਿਆ ਕਿ ਅੱਜ ਆਪਾਂ ਨੂੰ ਕਨੇਡਾ ਦੀ ਸਟੇਟ ਅਲਬਰਟਾ ਦੀ ਵਿਧਾਨ ਸਭਾ ਐਡਮਿੰਟਨ ਦੇ ਵਿੱਚ ਬੁਲਾ ਕੇ ਆਪਾਂ ਨੂੰ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਹ ਸਾਰਾ ਕੁਝ ਤੁਹਾਡੀ ਮੁਹੱਬਤ ਦੇ ਸਦਕਾ, ਕਿਉਂਕਿ ਆਪਾਂ ਜੋ ਵੀ ਦਿਖਾਉਂਦੇ ਹਾਂ ਹੈਰੀਟੇਜ ਵਿਖਾਉਂਦੇ ਹਾਂ, ਭਾਵੇਂ ਉਹ ਕਿਲ੍ਹੇ ਹੋਣ, ਕਾਰਾਂ ਹੋਣ, ਟਰੈਕਟਰ ਹੋਣ, ਭਾਵੇਂ ਕਿਸੇ ਵੀ ਧਰਮ ਨਾਲ ਸੰਬੰਧਿਤ ਕਿਉਂ ਨਾ ਹੋਵੇ, ਸਾਰਿਆਂ ਨੂੰ ਇੱਜ਼ਤ ਦੇ ਨਾਲ ਫਿਲਮਾਈਦਾ। ਤੇ ਇਸੇ ਨਤੀਜੇ ਵਜੋਂ ਅੱਜ ਆਪਾਂ ਨੂੰ ਇੱਥੇ ਸਨਮਾਨਿਤ ਕੀਤਾ ਉਹਨਾਂ ਨੇ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਤੁਸੀਂ ਕਮਿਊਨਿਟੀ ਨੂੰ ਬਿਲਡ ਕਰ ਰਹੇ ਹੋ, ਮਤਲਬ ਸਮਾਜ ਦੇ ਵਿੱਚ ਏਕਤਾ ਦੇ ਰਹੇ ਹੋ। ਤਾਂ ਮੈਨੂੰ ਲੱਗਦਾ ਸ਼ਾਇਦ ਯੂਟਿਊਬਰਾਂ ਦੇ ਵਿੱਚੋਂ ਪਹਿਲੀ ਵਾਰੀ ਹੀ ਇੱਦਾਂ ਹੋਇਆ ਕਿ ਕਿਸੇ ਨੂੰ, ਯੂਟਿਊਬਰ ਨੂੰ ਇੱਦਾਂ ਵਿਧਾਨ ਸਭਾ 'ਚ ਬੁਲਾ ਕੇ ਸਨਮਾਨਿਤ ਕੀਤਾ ਗਿਆ ਹੋਵੇ। ਸ਼ਾਇਦ ਇੱਦਾਂ ਪਹਿਲਾਂ ਕਿਤੇ ਹੋਇਆ ਹੋਵੇ ਤਾਂ ਮੈਨੂੰ ਨਹੀਂ ਪਤਾ, ਜੇ ਹੋਇਆ ਤਾਂ ਮੈਨੂੰ ਲਾਜ਼ਮੀ ਦੱਸਿਓ। ਤੇ ਇਹ ਆਪਣੇ ਲਈ ਮਾਣ ਵਾਲੀ ਗੱਲ ਆ, ਪੰਜਾਬ ਲਈ, ਪੰਜਾਬੀ ਬੋਲੀ ਲਈ। ਤਾਂ ਖਾਸ ਤੌਰ ਤੇ ਧੰਨਵਾਦ ਐਡਮਿੰਟਨ ਵਿਧਾਨ ਸਭਾ ਦੇ ਸਪੀਕਰ ਸਾਹਿਬ, ਜਿਨ੍ਹਾਂ ਨੇ ਇੱਕ ਸਪੈਸ਼ਲ ਲੈਟਰ ਵੀ ਲਿਖ ਕੇ ਉਦੋਂ ਦਿੱਤਾ ਮੈਨੂੰ ਮੌਕੇ ਤੇ। ਲਿਖਿਆ ਕੀ ਆ, "Harbhej, thank you so much for coming today. It is great to have you join us. Keep up all the great work you do to build community." ਵੀ ਤੁਸੀਂ ਸਮਾਜ ਨੂੰ ਬਿਲਡ ਕਰਨ ਦੇ ਵਿੱਚ ਇੱਕ ਯੋਗਦਾਨ ਪਾ ਰਹੇ ਹੋ, ਧੰਨਵਾਦ ਸਪੀਕਰ ਸਾਹਿਬ। ਤਾਂ ਉਹਨਾਂ ਨੇ ਇਹ ਉੱਤੇ ਸਟੈਂਪ ਲੱਗੀ ਹੈ ਸਪੀਕਰ ਅਲਬਰਟਾ। ਤਾਂ 26 ਤਰੀਕ 2024, 26 ਨਵੰਬਰ 2024 ਦੀ ਗੱਲ ਆ। ਇਸੇ ਤਰੀਕੇ ਨਾਲ ਪਰਮੀਤ ਸਿੰਘ ਐਮ ਬੋਪਾਰਾਏ ਸਾਹਿਬ, ਜੋ ਕਿ ਆਪਣੇ ਪੰਜਾਬ 'ਚ ਕੰਢਾੜੀ ਕਲਾਂ ਪਿੰਡ ਆ, ਉੱਥੋਂ ਦੇ ਨੇ, ਪਰ ਐਮਐਲਏ ਇੱਥੇ ਬਣੇ ਆ, ਤਾਂ ਪੂਰਾ ਦਾੜ੍ਹਾ ਪ੍ਰਕਾਸ਼ ਆ ਉਹਨਾਂ ਦਾ, ਸਿੱਖੀ ਸਰੂਪ ਦੇ ਵਿੱਚ ਨੇ, ਤੇ ਬਹੁਤ ਮਾਣ ਵਾਲੀ ਗੱਲ ਸੀ। ਉਹਨਾਂ ਨੇ ਵੀ ਇਸੇ ਤਰੀਕੇ ਦੇ ਨਾਲ ਆਪਾਂ ਨੂੰ ਮਾਣ ਸਨਮਾਨ ਦਿੱਤਾ। ਤੇ ਇਸ ਤੋਂ ਬਿਨਾਂ ਇੱਕ ਸਰਟੀਫਿਕੇਟ ਦਿੱਤਾ ਉਹਨਾਂ ਨੇ। ਇਸ ਤਰ੍ਹਾਂ ਕਰਕੇ ਮਤਲਬ ਜੋ ਆਪਣੇ ਹੈਰੀਟੇਜ ਕਲਚਰ ਨਾਲ ਰਿਲੇਟਡ ਜੋ ਆਪਾਂ ਕੰਮ ਕਰਦੇ ਹਾਂ, ਤੇ ਉਹਦੇ ਮਤਲਬ ਮਾਣ ਵਜੋਂ ਇੱਕ ਸਰਟੀਫਿਕੇਟ ਦਿੱਤਾ, ਤੇ ਬਹੁਤ ਚੰਗੀ ਤੇ ਵੱਡੀ ਗੱਲ ਸੀ ਆਪਣੇ ਲਈ। ਤਾਂ ਸਪੀਕਰ ਸਾਹਿਬ ਦਾ ਵੀ ਧੰਨਵਾਦ, ਐਮਐਲਏ ਪਰਮੀਤ ਸਿੰਘ ਬੋਪਾਰਾਏ ਸਾਹਿਬ ਦਾ ਵੀ ਧੰਨਵਾਦ, ਵੀਰ ਦਵਿੰਦਰ ਵੀਰੇ ਹੋਣਾਂ ਦਾ ਵੀ ਧੰਨਵਾਦ, ਭਰਾ ਆਪਣਾ ਗੁਰਸੇਵਕ ਵੀਰਾ, ਸਾਰੇ ਭਰਾਵਾਂ ਦਾ ਸਾਰਿਆਂ ਦਾ ਸ਼ੁਕਰਗੁਜ਼ਾਰ, ਦਰਸ਼ਕਾਂ ਦਾ ਖਾਸ ਤੌਰ ਤੇ ਧੰਨਵਾਦ ਜਿਹੜੇ ਕਿ ਆਪਣੇ ਨਾਲ ਇੰਨੇ ਚਿਰਾਂ ਤੋਂ ਜੁੜੇ ਹੋਏ ਆ। ਦੇਖੋ, ਇੱਕ ਪਾਸੇ ਕੰਟੈਂਟ ਹਰ ਤਰ੍ਹਾਂ ਦਾ ਪੈਂਦਾ ਹੈ ਨਾ, ਜੋ ਮੌਕੇ ਤੇ ਚੱਲਦਾ ਜਿਵੇਂ, ਤੇ ਇੱਕ ਪਾਸੇ ਤੁਸੀਂ ਕਹਿ ਲਓ ਕਿ ਕਹਿ ਸਕਦੇ ਹਾਂ ਕਿ ਥੋੜ੍ਹਾ ਜਿਹਾ ਹੈਰੀਟੇਜ, ਖਾਸ ਤੌਰ ਤੇ ਇਤਿਹਾਸ ਦੀ ਗੱਲ ਕਰੀਏ ਤਾਂ ਇਹਨੂੰ ਦੇਖਣਾ ਵੀ ਔਖਾ ਹੁੰਦਾ, ਫਿਲਮਾਉਣਾ ਤਾਂ ਔਖਾ ਹੁੰਦਾ ਹੀ ਹੁੰਦਾ, ਪਰ ਇਹਨੂੰ ਦੇਖਣ ਦੇ ਲਈ ਵੀ ਜ਼ਿਆਦਾ ਸਮਾਂ ਤੇ ਇੱਕ ਬੌਧਿਕਤਾ ਦੀ ਜ਼ਰੂਰਤ ਹੁੰਦੀ ਆ, ਤਾਂ ਤੁਸੀਂ ਉਹ ਵੇਖਦੇ ਹੋ, ਜਿਹਦੇ ਨਾਲ ਆਪਾਂ ਇਸ ਵਕਤ YouTube, Facebook ਤੇ ਬਣੇ ਹੋਏ ਆ। ਜੇ ਤੁਸੀਂ ਨਾ ਵੇਖੋ ਤਾਂ ਸ਼ਾਇਦ ਹੁਣ ਨੂੰ ਆਪਾਂ ਮੁੱਕ ਜਾਂਦੇ। ਤਾਂ ਇਹ ਤੁਹਾਡੀ ਮੁਹੱਬਤ ਸੀ, ਤਹਿ ਦਿਲੋਂ ਧੰਨਵਾਦ, ਮਿਹਰਬਾਨੀ, ਸ਼ੁਕਰੀਆ।
Speaker, I rise to introduce to you and through you to all members of the Assembly Harbhej Singh Sidhu, a vlogger from Punjab who is visiting us in Alberta legislature today. He has been creating content focusing on heritage, history in the Punjabi language. I ask Harbhej to rise and receive the warm welcome of the Assembly.
The honourable member for Grande Prairie.